ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਬਾਈ ਦਾ ਐਡਰੈਸ ਇੱਕ ਵਾਰੀ ਜ਼ਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਚੋਹਲਾ ਸਾਹਿਬ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਦਾ ਨਾਮ ਆ ਨਵਦੀਪ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਪਹੁੰਚੇ ਹਾਂ ਵੀਡੀਓ ਬਣਾਉਣ। ਚਾਰ ਨਗ ਮੱਝਾਂ ਦੇ ਵਿੱਚ ਤੇ ਦੋ ਗਾਵਾਂ ਹੋਣਗੀਆਂ ਦੋਸਤੋ। ਡਿਟੇਲ ਪ੍ਰੋਪਰ ਸਾਰੀ ਆਪਾਂ ਇਹਨਾਂ ਨਗਾਂ ਦੀ ਬਾਈ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਐਂਡ ਤੱਕ ਜਰੂਰ ਦੇਖਿਓ ਜੇ, ਕੱਲਾ ਕੱਲਾ ਨਗ ਤੁਹਾਨੂੰ ਤੋੜ ਕੇ ਦਿਖਾਵਾਂਗੇ ਤੇ ਰੇਟ ਵੀ ਆਪਾਂ ਵੀਡੀਓ ਦੇ ਵਿੱਚ ਹੀ ਕਰਵਾ ਦਾਂਗੇ ਜੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ ਠੀਕ ਠਾਕ ਹੋ?
ਵਧੀਆ ਜੀ।
ਐਡਰੈਸ ਬੋਲਦੇ ਵੀਰੇ ਆਪਣਾ।
ਆਪਣਾ ਜ- ਪਿੰਡ ਚੋਹਲਾ ਸਾਹਿਬ, ਜ਼ਿਲ੍ਹਾ ਤਰਨਤਾਰਨ।
ਜੀ, ਫੋਨ ਨੰਬਰ ਤੇ ਨਾਮ ਦੱਸ ਦਿਓ।
ਫੋਨ ਨੰਬਰ ਅਠਾਨਵੇਂ ਇੱਕ ਇਕਤਾਲੀ ਸੱਤਰ ਨੌ ਇਕਾਹਠ।
ਠੀਕ ਹੈ ਜੀ। ਵਪਾਰ ਦਾ ਕੰਮ ਕਰਦੇ ਹੋ?
ਹਾਂਜੀ, ਵਪਾਰ ਦਾ ਜੀ।
ਕਿੰਨਾ ਕੁ ਟਾਈਮ ਹੋ ਗਿਆ ਵਪਾਰ ਕਰਦੇ?
ਸਾਡੀ ਤੀਜੀ ਪੀੜ੍ਹੀ ਹੈ ਜੀ।
ਠੀਕ ਹੈ ਜੀ। ਮੱਝਾਂ ਗਾਵਾਂ ਦੋਵੇਂ ਰੂਟੀਨ ਦੇ ਵਿੱਚ ਹੀ ਹੁੰਦੀਆਂ?
ਹਾਂਜੀ।
ਠੀਕ ਹੈ ਜੀ। ਤੇ ਅੱਜ ਆਪਾਂ ਚਾਰ ਝੋਟੀਆਂ ਤੇ ਦੋ ਗਾਵਾਂ ਹੈ ਨਾ?
ਨਹੀਂ, ਤਿੰਨ ਮੱਝਾਂ ਤੇ ਦੋ ਗਾਵਾਂ।
ਤਿੰਨ ਮੱਝਾਂ ਪਾਉਣੀਆਂ ਜੀ?
ਆ ਇੱਕ ਵਿਕੀ ਹੋਈ ਵਿੱਚ।
ਠੀਕ ਹੈ ਜੀ। ਚਲੋ ਸ਼ੁਰੂ ਕਰ ਲਈਏ ਪਹਿਲਾਂ ਇਸ ਮੱਝ ਤੋਂ, ਨੀਲੀ ਰਾਵੀ ਤੋਂ।
ਹਾਂਜੀ।
ਦਸੀਏ ਡਿਟੇਲ ਵੀਰਾਂ ਨੂੰ, ਇਹ ਸੂਆ ਕਿੰਨਵਾਂ ਸੂਈ?
ਇਹ ਸੂਆ ਤੀਜਾ ਸੂਆ ਤੇ ਗੱਭਣ ਮੱਝ ਆ।
ਇਹ ਗੱਭਣੀ ਹੈ ਜੀ?
ਹਾਂਜੀ।
ਕਿੰਨਾ ਕੁ ਟਾਈਮ ਖੜਦੀ ਹੈ ਸੂਣ ਚ?
ਇਹ ਪੰਜ ਸੱਤ ਦਿਨ ਲੈ ਜਾਓ।
ਹਾਂਜੀ, ਪੰਜ ਸੱਤ ਦਿਨ ਖੜਦੀ ਹੈ, ਹੈ ਨਾ ਜੀ?
ਪੰਜ ਸੱਤ ਦਿਨ ਲੈ ਜਾਊਗੀ। ਹਾਂਜੀ।
ਕਿੰਨਵਾਂ ਸੂਆ ਸੂਣੀ ਹੈ?
ਇਹ ਤੀਜਾ ਸੂਆ ਸੂਣੀ।
ਤੀਜਾ ਸੂਆ ਸੂਣੀ ਹੈ ਜੀ।
ਹਾਂਜੀ।
ਤੋੜ ਕੇ ਦਿਖਾਈਏ ਵੀਰ ਨੂੰ ਅੱਗੇ। ਲਓ ਦੋਸਤੋ, ਮੱਝ ਦਾ ਕੱਦ ਕਾਠ ਚੈੱਕ ਕਰ ਲਿਓ, ਨੀਲੀ ਰਾਵੀ ਦੇ ਵਿੱਚ ਦੋਸਤੋ ਆਉਂਦੀ ਹੈ। ਕਰਿਓ ਚੈੱਕ ਇੱਕ ਵਾਰੀ ਜਰੂਰ, ਪਿੱਠ ਪੁੜੇ ਦੀ ਚੌੜਾਈ ਚੈੱਕ ਕਰ ਲਓ, ਸੋਹਣਾ ਅਡਰ ਤਿਆਰ ਕਰੀ ਆਉਂਦੀ ਹੈ। ਅਜੇ ਪੰਜ ਤੋਂ ਸੱਤ ਦਿਨ ਦਾ ਟਾਈਮ ਜਿਹੜਾ ਸੂਣ ਦੇ ਵਿੱਚ ਪਿਆ ਜੀ। ਸੂਆ ਬਾਈ ਕਹਿੰਦਾ ਵੀ ਤੀਜਾ ਸੂਣੀ ਹੈ। ਲਓ ਜੀ, ਇਹਦੀ ਫੇਸ ਕੁਆਲਿਟੀ ਚੈੱਕ ਕਰ ਲਓ, ਅੱਖਾਂ ਦੋਵੇਂ ਬਿੱਲੀਆਂ ਮਣਕੀਆਂ। ਵੇਖੋ ਜੀ ਇਹਦਾ ਕੱਦ ਕਾਠ ਕਰਮ ਵਾਲੀ ਦਾ। ਬਾਈ ਜੀ ਡੱਕਿਓ ਇੱਕ ਮਿੰਟ। ਆਹ ਲਓ ਜੀ, ਥਣਾਂ ਦੀ ਕੁਆਲਿਟੀ ਵੇਖ ਲਓ, ਨਿਖੜਵੇਂ ਚਾਰੇ ਥਣ ਗੈਪ ਦੇ ਵਿੱਚ ਲੱਗੇ, ਕੋਈ ਫੋਟ ਛਾਂਗ ਨਹੀਂ ਨਾਲ ਲੱਗੀ। ਲੈ ਜਾਓ ਜੀ, ਲੈ ਜਾਓ ਬਾਈ। ਸੂੰਦੇ ਸਮੇਂ ਤੱਕ ਦੋਸਤੋ ਅਡਰ ਕੁਆਲਿਟੀ ਜਿਹੜੀ ਆ ਬਹੁਤ ਸੋਹਣੀ ਤਿਆਰ ਕਰ ਲੂਗੀ।
ਹਾਂਜੀ, ਇਹ ਕੱਚੀ ਪੰਜ ਸੱਤ ਦਿਨ ਕੱਚੀ ਹੈ ਜੀ।
ਠੀਕ ਹੈ ਜੀ। ਬਹਿਣੀ ਵਾਲੇ ਪਾਸਿਓਂ ਥਣਾਂ ਦੀ ਕੁਆਲਿਟੀ ਤੁਹਾਨੂੰ ਚੈੱਕ ਕਰਵਾ ਦਿੰਦਾ। ਆਓ ਜੀ ਬਾਈ, ਕਿੰਨਾ ਮੁੱਲ ਕਰਨਾ?
ਇਹਦਾ ਮੁੱਲ ਪਚਾਨਵੇਂ ਹਜ਼ਾਰ, ਲੈਣ ਦੇਣ ਨੱਬੇ ਹਜ਼ਾਰ ਦੀ ਦੇ ਦਾਂਗੇ।
ਨੱਬੇ ਹਜ਼ਾਰ ਹੀ ਦੇ ਦਾਂਗੇ, ਹੈ ਨਾ ਜੀ?
ਹਾਂਜੀ।
ਪਚਾਨਵੇਂ ਹਜ਼ਾਰ ਰੁਪਇਆ ਦੋਸਤੋ ਡਿਮਾਂਡ ਰੱਖੀ ਗਈ ਹੈ, ਤਾਂ ਨੱਬੇ ਹਜ਼ਾਰ ਦੇ ਵਿੱਚੋਂ ਬਾਈ ਕਹਿੰਦਾ ਵੀ ਆਇਆਂ ਗਿਆਂ ਦਾ ਮਾਣ ਤਾਣ ਛੋਟ ਛੱਪਾ ਜਿਹੜਾ ਮੌਕੇ ਤੇ ਹੋਊਗਾ।
ਹਾਂਜੀ।
ਮੁੱਲ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ, ਫੋਨ ਜ਼ਰੂਰ ਕਰਿਆ ਕਰੋ ਜੀ।
ਹਾਂਜੀ।
ਆਓ ਜੀ ਅੱਗੇ ਦੋ ਨੰਬਰ।
ਦੱਸੋ ਜੀ ਇਹਦੇ ਬਾਰੇ।
ਆਹ ਝੋਟੀ ਦਸਾਂ ਦਿਨਾਂ ਦੀ ਸੂਈ ਆ, ਅੱਠਾਂ।
ਦਸ ਦਿਨ ਹੋ ਗਏ ਸੂਈ ਨੂੰ, ਹੈ ਨਾ ਜੀ?
ਹਾਂਜੀ, ਪਹਿਲਾਂ ਝੋਟੀ ਸੂਈ ਹੈ।
ਪਹਿਲਣ ਝੋਟੀ ਹੈ ਨਾ ਜੀ?
ਹਾਂਜੀ, ਇਹਦੇ ਮਗਰ ਕੱਟਾ ਜੀ।
ਠੀਕ ਹੈ। ਇਹਦੇ ਮਗਰ ਬੱਚਾ ਕੀ ਜੀ? ਕੱਟਾ ਜੀ। ਹਾਂਜੀ, ਕਿੱਥੇ ਬੱਦੇ ਚ ਪਹੂ ਦੇ ਬੱਚੇ?
ਆਵੇ ਕੱਟਾ ਇਹਦਾ ਜੀ ਉਹ।
ਮਾੜੇ ਜਿਹੇ ਠਾ ਦਿਓ ਵੀਰ ਬੱਚੇ ਦੇ ਨਾਲ। ਆਹ ਲਓ ਦੋਸਤੋ, ਇਹਦੇ ਮਗਰ ਬੱਚਾ ਕੱਟਾ ਜੇ। ਦਸ ਦਿਨ ਦਾ ਟਾਈਮ ਹੋ ਗਿਆ ਸੂਈ ਨੂੰ, ਪਹਿਲਾ ਸੂਆ ਸੂਈ ਹੈ। ਤੇ ਇਹ ਵੀਰ ਦੁੱਧ ਕਿੰਨਾ ਚਵਾਉਂਦੇ ਨੇ?
ਦੁੱਧ ਦੇ ਥੱਲੇ ਜੀ ਜਿਹੜਾ ਚੋਣ ਵਾਲਾ ਨੌਂ ਕਿਲੋ ਦੁੱਧ ਆ, ਦਸ ਨਹੀਂ ਜਿਹੜਾ ਨੌਂ ਆ ਜਿਹੜਾ ਚੋਣ ਵਾਲਾ।
ਠੀਕ ਹੈ ਜੀ। ਵਿਖਾਵਾ ਵੈਸੇ ਦਸ ਦਾ ਵੀ ਕਰਦੀ ਹੈ ਨਾ?
ਹਾਂਜੀ।
ਠੀਕ ਹੈ ਜੀ, ਤੋਰੋ ਜੀ ਇਹਨੂੰ। ਲਓ ਜੀ ਦੋਸਤੋ, ਰਿੰਗ ਸਿੰਗ ਬਿਲਕੁਲ ਨਿੱਕਾ ਨਿੱਕਾ, ਕੱਦ ਕਾਠ ਮੈਂਹ ਦਾ ਬਹੁਤ ਸੋਹਣਾ। ਬੱਚਾ ਇਹਦੇ ਮਗਰ ਕੱਟਾ, ਸੂਆ ਪਹਿਲਾ ਸੂਈ, ਦਸ ਕਿਲੋ ਦੁੱਧ ਵਿਖਾਵਾ ਕਰਦੀ ਹੈ, ਨੌਂ ਲੀਟਰ ਦੀ ਵੀਰ ਕਹਿੰਦਾ ਗਰੰਟੀ ਵੀ ਹੈਗੀ ਹੈ। ਲਓ ਜੀ, ਕਰ ਲਓ ਚੈੱਕ ਜੀ ਥਣਾਂ ਥੁਣਾਂ ਦੀ ਕੁਆਲਿਟੀ ਦੋਸਤੋ, ਬਹੁਤ ਸੋਹਣੇ ਥਣ ਨਿਖੜਵੇਂ ਲੱਗੇ ਚਾਰੇ। ਲਓ ਜੀ, ਵੇਖੋ ਜੀ, ਪਿੱਠ ਪੁੜੇ ਦੀ ਚੌੜਾਈ ਕਰੋ ਚੈੱਕ। ਆਹ ਵੇਖੋ ਜੀ, ਇਹਦੀ ਫੇਸ ਕੁਆਲਿਟੀ ਕਰੋ ਚੈੱਕ। ਬਾਈ ਜੀ, ਦੰਦਾਂ ਚੋਂ ਚੈੱਕ ਕੀਤੀ ਕਿਦਾਂ?
ਕੀ? ਚੌਗੀ ਚੌਗੀ।
ਚੌਗੀ ਹੈ ਜੀ? ਠੀਕ ਹੈ ਜੀ, ਲੈ ਜਾਓ ਜੀ, ਲੈ ਜਾਓ, ਲੈ ਜਾਓ। ਡਰਦੀ ਆ ਦੋਸਤੋ ਥੋੜਾ ਜਿਹਾ ਨਾ।
ਮੈਂ ਬੱਚ- ਬੱਚੇ ਤੇ ਪਸਮ ਦੀ, ਬੱਚੇ ਤੇ ਸਭ ਕੁਝ, ਇਹ ਨਹੀਂ ਕਿ ਉਹੋ ਜੀ ਕੋਈ ਲਾਤ ਲੂਤ ਨਹੀਂ ਮਾਰਦੀ ਕੋਈ, ਉਹ ਆਪਣੀ ਗਰੰਟੀ ਹੋ ਗਈ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਧਾਰਾਂ ਧੂਰਾਂ ਚਾਰੇ ਥਾਂ ਚਾਹੇ ਬਰਾਬਰ ਆਉਂਦੀਆਂ ਨੇ?
ਐ ਬਰਾਬਰ ਇਹ ਤਾਂ।
ਠੀਕ ਹੈ ਜੀ।
ਹਾਂਜੀ,
ਲਓ ਜੀ, ਨੌਂ ਕਿਲੋ ਦੁੱਧ ਦੋਸਤੋ ਮੌਕੇ ਦਾ ਤਿਆਰ ਆ। ਤਸੱਲੀ ਤੁਸੀਂ ਕਰਨੀ ਹੈ, ਇੱਕ ਟਾਈਮ ਦੋ ਟਾਈਮ ਬੇਸ਼ੱਕ ਚੋਕੇ ਕਰ ਲਓ। ਲਓ ਜੀ, ਵੇਖੋ ਜੀ। ਆ ਜਾ ਵੀਰੇ, ਇਹ ਦੱਸੋ ਇਹਦਾ ਮੁੱਲ।
ਇਹਦਾ ਮੁੱਲ ਜੀ ਨੱਬੇ ਹਜ਼ਾਰ, ਪਚਾਸੀ ਦੀ ਹਾਂ ਨਾ ਦੇਣੀ ਹੈ।
ਪਚਾਸੀ ਹਜ਼ਾਰ ਹੈ ਨਾ ਜੀ?
ਹਾਂਜੀ
ਨੱਬੇ ਹਜ਼ਾਰ ਰੁਪਇਆ ਦੋਸਤੋ ਡਿਮਾਂਡ ਤੇ ਪਚਾਸੀ ਹਜ਼ਾਰ ਦੇ ਵਿੱਚੋਂ ਬਾਈ ਕਹਿੰਦਾ ਆਇਆ ਗਿਆ ਦਾ ਮਾਨ ਤਾਂ ਜਿਹੜਾ ਹੋਊਗਾ ਮੌਕੇ ਤੇ ਹੋਊਗਾ। ਇਹ ਤੋਂ ਅੱਗੇ ਆ ਗਿਆ ਬਾਈ ਜੀ ਤਿੰਨ ਨੰਬਰ।
ਹਾਂਜੀ, ਇਹ ਵੀ ਪਹਿਲਾਂ ਝੋਟੀ ਸੂਈ ਆ ਜੀ, ਇਹ ਚੌਗੀ ਦੰਦੋਂ
ਅੱਛਾ ਜੀ, ਇਹਨੂੰ ਕਿੰਨਾ ਟਾਈਮ ਹੋ ਗਿਆ ਵੀਰ ਸੂਈ ਨੂੰ?
ਚੌਗੀ
ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਸੂਈ, ਇਹਨੂੰ ਦਸ ਦਿਨ ਹੋਏ ਸੂਈ ਨੂੰ।
ਯਾਨੀ ਕਿ ਬਰਾਬਰ ਜੀ ਦੋਵਾਂ ਦਾ ਟਾਈਮ ਹੈ ਨਾ।
ਹਾਂਜੀ ਹਾਂਜੀ, ਇਹਦੇ ਮਗਰ ਕੱਟੀ ਆ ਜੀ।
ਇਹਦੇ ਮਗਰ ਬੱਚਾ ਆਹ ਕੱਟੀ ਦੀ।
ਹਾਂਜੀ,
ਲਓ ਜੀ, ਇਹਦੇ ਮਗਰ ਕੱਟੀ ਜੇ। ਇਹਦੇ ਥੱਲੇ ਦੁੱਧ ਵੀਰ ਕਿੰਨਾ ਤਿਆਰ ਹੈ?
ਦੁੱਧ ਦੇ ਥੱਲੇ ਜਿਹੜਾ ਚੋਣ ਵਾਲਾ ਭਾਵੇਂ ਦਸ ਟਾਈਮ ਕੋਈ ਚੋਲੇ, ਸੱਤ ਕਿਲੋ ਦੁੱਧ ਆਈ ਚੋਣ ਵਾਲਾ।
ਸੱਤ ਕਿਲੋ ਤਿਆਰ ਹੈ ਨਾ ਜੀ?
ਹਾਂਜੀ, ਅਜੇ ਮੈਲੇ ਮੂਲੇ ਤੇ ਉਹ ਫਿਰ ਵਧੂਗੀ।
ਠੀਕ ਹੈ ਜੀ, ਤੋਰ ਦਿਓ ਬਾਈ ਜੀ ਇਹਨੂੰ। ਠੀਕ ਹੈ ਜੀ। ਲਓ ਜੀ ਦੋਸਤੋ, ਚੈੱਕ ਕਰ ਲਓ ਕੱਦ ਕਾਠ ਦਾ ਵੀ, ਕਰਮ ਵਾਲੀ ਦਾ ਬਹੁਤ ਸੋਹਣਾ ਕੱਦ ਕਾਠ ਹੈ। ਚਾਰ ਦੰਦ, ਸੂਆ ਪਹਿਲਾ, ਬੱਚਾ ਇਹਦੇ ਮਗਰ ਕੱਟੀ, ਸੱਤ ਕਿਲੋ ਮੌਜੂਦਾ ਦੁੱਧ ਜਿਹੜਾ ਹੁਣ ਮੌਕੇ ਦਾ ਤਿਆਰ ਜੀ।
ਹਾਂਜੀ, ਕੀ ਆ?
ਲਓ ਜੀ, ਕਰੋ ਚੈੱਕ ਇਹਦੀ ਫੇਸ ਕੁਆਲਿਟੀ ਆ, ਪਿੱਠ ਪੁੜੇ ਦੀ ਚੌੜਾਈ ਚੈੱਕ ਕਰ ਲਿਓ। ਧਾਰਾਂ ਧੂਰਾਂ ਬਾਈ ਜੀ ਚਾਰੇ ਥਣਾਂ ਬਰਾਬਰ ਆਉਂਦੀਆਂ ਨਾ?
ਧਾਰਾਂ ਬਰਾਬਰ, ਜਿਹੜਾ ਉਹਦਾ ਅਗਲਾ ਥਣ ਉਹਦੇ ਚ ਮਾੜੀ ਜੀ ਗਿਲਟੀ ਆ ਤੇ ਪਸਮਾ ਵੀ ਪੂਰਾ ਤੇ ਥਣ ਬਰੋਬਰ ਹੋਈ, ਇੱਕ ਧਾਰ ਦਾ ਫਰਕ ਨਾ ਹੋਊਗਾ ਜੀ।
ਅੱਛਾ, ਮਤਲਬ ਧਾਰਾਂ ਬਰਾਬਰ ਤੇ ਗਿਲਟੀ ਮਾੜੀ ਜੀ ਮਹਿਸੂਸ ਕਰਦੀ ਹੈ ਨਾ ਜੀ?
ਧਾਰਾਂ ਬਰਾਬਰ, ਹਾਂਜੀ, ਅ- ਅਗਲੇ ਥਣ ਚ ਨਾ ਉੱਤੇ ਨਾ ਕੋਈ ਨਾੜ ਛਾੜ ਦੀ, ਉਹ ਆਪਣੀ ਗਰੰਟੀ ਹੋਊਗੀ।
ਠੀਕ ਹੈ ਜੀ। ਲਓ ਜੀ, ਠੀਕ ਹੈ ਜੀ।
ਹਾਂਜੀ,
ਆ ਜਾਓ ਬਾਈ ਜੀ ਤੁਸੀਂ ਇੱਧਰ। ਇਹਦਾ ਮੁੱਲ ਦੱਸ ਦਿਓ ਜੀ। ਹਾਂਜੀ ਬਾਈ ਜੀ।
ਇਹਦਾ ਮੁੱਲ ਆ ਜੀ ਅੱਸੀ ਹਜ਼ਾਰ ਰੁਪਇਆ ਤੇ ਪਝੱਤਰ ਹਜ਼ਾਰ ਲੈਣ ਦੇਣਾ ਜੀ।
ਅੱਛਾ ਜੀ, ਅੱਸੀ ਹਜ਼ਾਰ ਰੁਪਈਆ ਡਿਮਾਂਡ ਹੈ ਨਾ ਜੀ?
ਹਾਂਜੀ,
ਪਝੱਤਰ ਹਜ਼ਾਰ ਦੇ ਵਿੱਚੋਂ ਆਇਆ ਗਿਆ ਦਾ ਮਾਨ ਤਾਂ ਜਿਹੜਾ ਹੋਊਗਾ ਮੌਕੇ ਤੇ, ਠੀਕ ਹੈ ਜੀ।
ਆਇਆ ਗਿਆ ਨਾ ਮਾਣ ਆ ਜੀ। ਹਾਂਜੀ, ਇੱਥੇ ਆ ਕੇ ਆਪਦੀ ਕੋਈ ਤਸੱਲੀ ਕਰੇ ਜੀ।
ਠੀਕ ਹੈ ਜੀ।
ਹਾਂਜੀ,
ਆ ਜਾਓ ਜੀ, ਇਹਦੇ ਅੱਗੇ ਗਾਵਾਂ ਬਾਰੇ ਦੱਸੀਏ ਜੀ।
ਬੰਦ ਇੱਥੇ ਆ ਗਾਂ ਖੋਲ।
ਹਾਂਜੀ ਬਾਈ ਜੀ, ਦੱਸੋ ਜੀ ਇਹ ਗਾਂ ਬਾਰੇ, ਸੂਆ ਕਿੰਨਾ, ਕਿੰਨਾ ਟਾਈਮ ਹੋ ਗਿਆ ਵੀਰ ਸੂਈ ਨੂੰ?
ਇਹ ਗਾਂ ਤੀਜੇ ਸੂਏ ਸੂਈ ਆ ਜੀ। ਇਹਨੂੰ ਹੋ ਗਏ ਕਿ ਪੰਦਰਾਂ ਕੁ ਦਿਨ ਹੋ ਗਏ ਹੋਣੇ ਜੀ।
ਅੱਛਾ ਜੀ, ਇਹਦੇ ਮਗਰ ਬੱਚਾ ਵੀਰ?
ਹਾਂਜੀ। ਬੱਚਾ ਦੇ ਮਗਰ ਵੱਛਾ ਜੀ।
ਠਾ ਦੋ ਬੱਚੇ ਦੇ। ਅੱਛਾ ਵੀਰੇ, ਦੁੱਧ ਕਿੰਨਾ ਤਿਆਰ ਹੁਣ?
ਦੁੱਧ ਦੇ ਲਈ ਜਿਹੜਾ ਚੋਣ ਵਾਲਾ ਗਿਆਰਾਂ ਬਾਰਾਂ ਕਿਲੋ ਦੁੱਧ ਖੁੱਲਾ ਹੈਗਾ ਜੀ।
ਗਿਆਰਾਂ ਬਾਰਾਂ ਕਿਲੋ ਹੈ ਨਾ ਚਵਾਉਣ ਲਈ ਹੁਣ।
ਹਾਂਜੀ
ਠੀਕ ਹੈ ਜੀ, ਲਿਆਓ ਬਾਈ ਜੀ ਤੋਰੋ ਉਹਨੂੰ। ਸੂਆ ਤੀਜਾ ਸੂਈ ਦੱਸਿਆ?
ਹਾਂਜੀ, ਸੂਆ ਤੀਜਾ ਸੂਆ ਜੀ।
ਤੀਜਾ ਸੂਆ ਦੋਸਤੋ ਸੂਈ ਆ ਤੇ ਗਿਆਰਾਂ ਬਾਰਾਂ ਕਿਲੋ ਦੁੱਧ ਚਵਾਉਣ ਡਈ ਆ, ਬੱਚਾ ਇਹਦੇ ਮਗਰ ਵੱਛਾ ਜੇ। ਲਓ ਜੀ, ਚੈੱਕ ਕਰ ਲਿਓ। ਧਾਰਾਂ ਧੂਰਾ ਵੀਰ ਬਰਾਬਰ ਚਾਰੇ ਥਣਾਂ 'ਚ?
ਹਾਂਜੀ, ਧਾਰਾਂ ਬਰਾਬਰ ਹੈ।
ਠੀਕ ਹੈ ਜੀ। ਕ੍ਰੋਸ ਅੰਗ ਰੱਖਦੀ ਹੈ ਨਾ ਬਾਈ ਜੀ? ਲਓ ਕਰਿਓ ਚੈੱਕ ਜੀ। ਲਓ ਜੀ, ਲਓ ਬਾਈ ਜੀ, ਬੰਦ।
ਛੇ ਵਜੇ ਦੀ ਚਵਾਈ ਹੋਈ, ਇਹ ਨਹੀਂ ਕੋਈ ਟਾਈਮ ਲੱਗਾ ਜੀ, ਕੋਈ ਨਹੀਂ ਕਿ।
ਟਾਈਮ ਟੂ ਟਾਈਮ ਆਪਣੀ ਵੀਰ ਕੋਈ ਆ ਕੇ ਚਵਾਈ ਕਰ ਲਏ ਹੈ ਨਾ ਜੀ, ਜਿਹਨੇ ਖਰੀਦਣੀ ਆ ਆਪਣੀ ਟਾਈਮ ਤੋਂ ਟਾਈਮ ਆ ਕੇ ਚਵਾਈ ਕਰ ਲਏ ਹੈ ਨਾ।
ਹਾਂਜੀ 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 ਹਾਂਜੀ।
ਲਓ ਜੀ, ਕਰਿਓ ਚੈੱਕ। ਸਵੇਰ ਮਾਰਨਿੰਗ ਟਾਈਮ ਛੇ ਵਜੇ ਦੀ ਬਾਈ ਕਹਿੰਦਾ ਚਵਾਈ ਹੋਈ ਆ। ਖਰੀਦਣੀ ਹੈ ਜਿਹੜੇ ਵੀਰ ਨੇ ਆਪਣੀ ਚਵਾਈ ਬੇਸ਼ੱਕ ਟਾਈਮ ਟੂ ਟਾਈਮ ਕਰਕੇ ਤਸੱਲੀ ਕਰ ਸਕਦਾ, ਬੇਸ਼ੱਕ ਵੀਡੀਓ ਕਾਲ ਤੇ ਚਵਾ ਲੇ ਤੇ ਬੇਸ਼ੱਕ ਆਪ ਆਪਣੀ ਵਿਜ਼ਿਟ ਕਰਕੇ ਚੋਲੇ। ਦੱਸੋ ਬਾਈ ਜੀ ਇਹਦਾ ਮੁੱਲ।
ਇਹਦਾ ਮੁੱਲ ਆ ਜੀ ਸੱਠ ਹਜ਼ਾਰ ਰੁਪਇਆ ਤੇ ਲੈਣ ਦੇਣ ਪਚਵੰਜਾ ਹਜ਼ਾਰ ਰੁਪਇਆ ਜੀ।
ਸੱਠ ਹਜ਼ਾਰ ਰੁਪਈਆ ਦੋਸਤੋ ਡਿਮਾਂਡ, ਪਚਵੰਜਾ ਹਜ਼ਾਰ ਦੇ ਵਿੱਚੋਂ ਬਾਈ ਕਹਿੰਦਾ ਆਇਆ ਗਿਆ ਦਾ ਮਾਨ ਤਾਨ ਜਿਹੜਾ ਛੋਟ ਛੱਪਾ ਮੌਕੇ ਤੇ ਹੋਊਗਾ ਜੀ।
ਹਾਂਜੀ।
ਹਾਂਜੀ ਬਾਈ ਜੀ, ਦੱਸੋ ਜੀ ਇਹ ਗਾਂ ਬਾਰੇ।
ਇਹ ਤੋਕੜ ਗਾਂ ਹੈ ਜੀ।
ਅੱਛਾ ਜੀ,
ਹਾਂਜੀ, ਟੀਕਾ ਭਰਾਇਆ ਪਿਛਲੇ ਘਰ ਵਾਲਿਆਂ, ਕੋਈ ਗਰੰਟੀ ਨਹੀਂ ਆਪਾਂ ਦੇ ਸਕਦੇ ਜੀ।
ਕਿੰਨਾ ਟਾਈਮ ਹੋ ਗਿਆ ਵੀਰ ਟੀਕਾ ਭਰੇ ਨੂੰ?
ਇਹਨੂੰ ਪੰਦਰਾਂ ਕੁ ਦਿਨ ਦੇ ਕਰੀਬ ਹੋਇਆ, ਪੰਦਰਾਂ ਵੀਹ ਦਿਨ ਦੇ ਕਰੀਬ ਹੋਇਆ।
ਅੱਛਾ, ਪੰਦਰਾਂ ਵੀਹ ਦਿਨ ਹੋ ਗਏ ਟੀਕਾ ਭਰੇ ਨੂੰ, ਹੈ ਨਾ ਜੀ।
ਹਾਂਜੀ
ਦੱਸਣਾ ਜ਼ਰੂਰੀ ਹੈ ਨਾ, ਕਈ ਵਾਰੀ ਫਿਰ ਕੋਈ ਭੈਣ ਭਰਾ ਜਾ ਕੇ ਉਹ ਵੇਟ ਕਰਦਾ ਰਹਿੰਦਾ ਵੀ ਗਾਂ ਹੀਟ 'ਚ ਨਹੀਂ ਆਈ ਹੈ ਨਾ ਜੀ।
ਹਾਂਜੀ ਹਾਂਜੀ।
ਤੇ ਵੀਰ ਦੁੱਧ ਕਿੰਨਾ ਹੁਣ?
ਦੁੱਧ ਇਸ ਲਈ ਬਾਰਾਂ ਕਿਲੋ ਖੁੱਲਾ ਡੁੱਲਾ ਜੀ।
ਅੱਛਾ ਜੀ, ਕੱਦ ਕਾਠ ਦੋਸਤੋ ਗਾਂ ਦਾ ਬਹੁਤ ਸੋਹਣਾ, ਵੇਖੋ ਕਰੋ ਚੈੱਕ।
ਹਾਂਜੀ
ਲਓ ਜੀ ਦੋਸਤੋ, ਕਰ ਲਓ ਚੈੱਕ, ਪੂਰੇ ਦੋਸਤੋ ਵੱਡੇ ਕੱਦ ਕਾਠ ਦੀ। ਲੈ ਜਾਓ ਬਾਈ ਜੀ। ਲਓ ਜੀ, ਬਾਰਾਂ ਕਿਲੋ ਦੁੱਧ ਦੱਸਿਆ ਵੀਰ, ਬਾਰਾਂ ਲੀਟਰ ਦੁੱਧ ਜਿਹੜਾ ਮੌਕੇ ਦਾ ਤਿਆਰ ਹੈ ਜੀ।
ਹਾਂਜੀ।
ਸੂਆ ਵੀਰ ਕਿੰਨਾ ਸੂਈ?
ਸੂਆ ਤੀਜਾ ਸੂਈ।
ਤੀਜਾ ਸੂਈ ਹੈ ਨਾ ਜੀ।
ਹਾਂਜੀ।
ਠੀਕ ਹੈ ਜੀ। ਲਓ ਜੀ, ਕਰਿਓ ਚੈੱਕ ਦੋਸਤੋ। ਅੱਛਾ ਲਾ ਵੀਰੇ, ਕਿੰਨਾ ਮੁੱਲ ਕਰਨਾ ਦਾ?
ਇਹਦਾ ਮੁੱਲ ਹੈ ਪੰਤਾਲੀ ਹਜ਼ਾਰ, ਬਤਾਲੀ ਹਜ਼ਾਰ ਲੈਣ ਦੇਣਾ ਜੀ।
ਪੰਤਾਲੀ ਹਜ਼ਾਰ ਰੁਪਇਆ ਡਿਮਾਂਡ ਹੈ ਨਾ ਜੀ, ਬਤਾਲੀ ਹਜ਼ਾਰ ਚੋਂ ਮਾਨਤਾਨ ਹੋਊਗਾ।
ਹਾਂਜੀ ਹਾਂਜੀ, ਹੋ ਜਾਊਗਾ।
ਠੀਕ ਹੈ ਜੀ।
ਹਾਂਜੀ।
ਦੋਸਤੋ ਦੋ ਨਗ ਗਾਵਾਂ ਦੇ ਵਿੱਚ ਤੇ ਤਿੰਨ ਮੱਝਾਂ ਝੋਟੀਆਂ ਜਿਹੜੀਆਂ, ਦੋ ਮੱਝਾਂ ਬਿਲਕੁਲ ਤਾਜ਼ੀਆਂ ਸੂਈਆਂ ਤੇ ਇੱਕ ਮੱਝ ਗੱਭਣ ਹੈ ਜੀ ਨੀਲੀ ਰਾਵੀ ਦੀ। ਗੱਭਣ ਪਸ਼ੂ ਨੂੰ ਥਣਾਂ ਦੀ ਟਿਪ ਕੇ ਪਾਸ ਕਰਕੇ ਤਸੱਲੀ ਕਰਨੀ ਤੁਹਾਡਾ ਫਰਜ਼। ਹਾਂਜੀ ਬਾਈ ਜੀ, ਦੱਸਿਓ ਵੱਛੀ ਬਾਰੇ ਜੀ।
ਵੀਰ ਜੀ ਚੌਗੀ ਵੱਛੀ ਏ।
ਹਾਂਜੀ, ਪਹਿਲਾ ਸੂਆ ਸੁਣੀ ਜੀ, ਕਿੰਨਾ ਟਾਈਮ ਹੋ ਗਿਆ ਵੀ ਟੀਕਾ ਭਰੇ ਨੂੰ?
ਹਾਂਜੀ, ਇਹਨੂੰ ਵੀਹ ਤੋਂ ਪੱਚੀ ਦਿਨ ਹੋ ਗਏ ਟੀਕਾ ਭਰਾਏ ਨੂੰ।
ਅੱਛਾ ਜੀ, ਗਰੰਟੀ ਹੈ ਜੇ ਕੋਈ ਨਹੀਂ ਹੈ ਨਾ ਜੀ।
ਹਾਂਜੀ, ਹਾਲੇ ਗਾਰੰਟੀ ਆਪਾਂ ਵੀ ਦੇ ਨਹੀਂ ਸਕਦੇ, ਹਾਲੇ ਕਿਹੜੀ ਚੈੱਕ ਪਾਸ ਹੋਈ ਨੀ ਗੀ।
ਠੀਕ ਹੈ ਜੀ। ਤੇ ਲਓ ਜੀ ਦੋਸਤੋ, ਕੱਦ ਕਾਠ ਵੱਛੀ ਦਾ ਚੈੱਕ ਕਰੋ, ਬਹੁਤ ਸੋਹਣਾ ਕੱਦ ਕਾਠ ਹੈ।
ਹਾਂ, ਬਹੁਤ ਵੱਡੀ ਆ ਵੱਛੀ।
ਹਾਂਜੀ, ਤੇ ਦੰਦਾਂ ਤੋਂ ਵੀਰ ਕਿਵੇਂ ਚੈੱਕ ਕੀਤੀ?
ਹਾਂਜੀ, ਇਹ ਇਹਦੀ
ਚਾਰ ਦੰਦ ਮੂੰਹ ਜੀ, ਚਾਰ ਦੰਦ ਦੋਸਤੋ ਵੱਛੀ ਸੂਆ ਆਪਣਾ ਟੀਕਾ ਭਰਾਈ ਨੂੰ ਕੋਈ ਵੀਹ ਕੁ ਦਿਨ ਦਾ ਟਾਈਮ ਹੋ ਗਿਆ, ਕਨਫਰਮ ਕੋਈ ਨਹੀਂ ਜੇ।
ਚੌਗੀ। ਹਾਂਜੀ,
ਇਹ ਜਿਹੜਾ ਵੀਰ ਖੜੂਗਾ ਖਰੀਦ ਕੇ ਉਹਦੀ ਕਿਸਮਤ ਆ, ਖਾਲੀ ਵੀ ਨਿਕਲ ਸਕਦੀ ਹੈ ਤੇ ਦੋਸਤੋ ਗੱਭਣ ਵੀ ਹੋ ਸਕਦੀ ਹੈ ਨਾ।
ਬਾਕੀ ਠੰਡੀ ਧੀਰੀ ਵੱਛੀ ਬਹੁਤ ਜ਼ਿਆਦੀ ਆ। ਥਣ ਥੁਣ ਵੇਖੋ ਵੱਛੀ ਦਾ।
ਝੋਲੀ ਝਾਲੀ ਦੋਸਤੋ ਬਹੁਤ ਵਧੀਆ, ਜਿਹੜਾ ਸੀਮਨ ਭਰਾਇਆ ਨਾ ਬਾਈ ਕਹਿੰਦਾ ਬਹੁਤ ਚੰਗੇ ਰਿਕਾਰਡ ਦਾ ਸੀਮਨ ਹੈ।
ਹਾਂ ਹਾਂ,
ਅੰਬੈਸੀ ਦਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਇਹਦਾ ਵੀਰੇ ਮੁੱਲ ਕਿੰਨਾ ਕਰ ਦੇਣਾ?
ਮੁੱਲ ਕਰਨ ਨੂੰ ਭਾਵੇਂ ਵੀਰ ਜੀ ਜੋ ਮਰਜ਼ੀ ਕਰੀਏ, ਪੱਚੀ ਵੀ ਕਰ ਲਈਏ ਆਪਾਂ ਮੁੱਲ, ਵੀਹ ਹਜ਼ਾਰ ਦੀ ਲੈਣ ਦੇਣ ਦੇ ਦਾਂਗੇ।
ਹਾਂਜੀ, ਵੀਹ ਹਜ਼ਾਰ ਦੀ ਹੈ ਨਾ ਜੀ?
ਹਾਂਜੀ, ਕਰਦਾਂ ਕਰਦਾਂ ਕਰਦਾਂ।
ਠੀਕ ਹੈ ਜੀ, ਉਹ ਚੋਂ ਆਇਆ ਜਾਂਦਾ ਮਾਨਤਾਨ ਜਿਹੜਾ ਮੌਕੇ ਤੇ। ਠੀਕ ਹੈ ਜੀ, ਠੀਕ ਹੈ ਜੀ। ਲਓ ਜੀ ਦੋਸਤੋ, ਪੱਚੀ ਹਜ਼ਾਰ ਰੁਪਈਆ ਡਿਮਾਂਡ।
ਹਾਂਜੀ, ਥੋੜਾ ਬਹੁਤਾ ਹੈਗਾ, ਜ਼ਿਆਦਾ ਨਹੀਂ ਹੋਣਾ।
ਠੀਕ ਹੈ ਜੀ।
ਹਾਂਜੀ
ਤੇ ਵੀਹ ਹਜ਼ਾਰ ਦੇ ਵਿੱਚੋਂ ਆਇਆ ਗਿਆ ਦਾ ਮਾਨਤਾਨ ਛੋਟ ਛੱਪਾ ਜਿਹੜਾ ਮੌਕੇ ਤੇ ਹੋਊਗਾ ਜੀ ਜ਼ਰੂਰ।
ਹਾਂਜੀ।
ਫੁੱਲ ਵੀਡੀਓ ਜ਼ਰੂਰ ਦੇਖਿਓ ਜੀ। ਧੰਨਵਾਦ ਜੀ।